ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਦੋ ਦਿਨ ਪਹਿਲਾਂ ਅਸੀਂ ਤੁਹਾਡੇ ਨਾਲ ਇੱਕ ਖਬਰ ਸਾਂਝੀ ਕੀਤੀ ਸੀਗੀ ਕਿ ਕਾਠਗੜ੍ਹ ਥਾਣੇ ਅਧੀਨ ਪੈਂਦੇ ਪਿੰਡ ਸੋਭੂਵਾਲ ਵਿੱਚ ਇੱਕ ਵਿਅਕਤੀ ਦਾ ਕਤਲ ਹੋਇਆ, ਜਿਸ ਦਾ ਨਾਮ ਭਲਵਾਨ ਦੱਸਿਆ ਜਾ ਰਿਹਾ ਸੀ, ਰਮੇਸ਼ ਕੁਮਾਰ ਉਰਫ ਭਲਵਾਨ ਦੱਸਿਆ ਜਾ ਰਿਹਾ ਸੀ, ਜਿਸ ਦੀ ਉਮਰ ਤਕਰੀਬਨ ਸੱਠ ਸਾਲ ਦੱਸੀ ਜਾ ਰਹੀ ਸੀਗੀ। ਉਸ ਸਮੇਂ ਕਾਰਨਾਂ ਦਾ ਪਤਾ ਨਹੀਂ ਲੱਗਾ ਸੀਗਾ ਕਿ ਵਾਰਦਾਤ ਕਿਉਂ ਹੋਈ ਹੈ, ਵਾਰਦਾਤ ਕਿਹਨਾਂ ਨੇ ਕੀਤੀ ਹੈ, ਲੇਕਿਨ ਇਤਲਾਹਕਰਤਾ ਨੇ ਇੰਨੀ ਗੱਲ ਪੁਲਿਸ ਨੂੰ ਜ਼ਰੂਰ ਦੱਸੀ ਸੀ ਕਿ ਇੱਕ ਗੱਡੀ ਜਿਹੜੀ ਹੈ ਉਹ ਪਿੰਡ ਵਾਲੇ ਪਾਸੇ ਤੋਂ ਆਉਂਦੀ ਹੈ ਤੇ ਉਸ ਤੋਂ ਬਾਅਦ ਬਾਹਰ ਵਾਲੇ ਪਾਸੇ ਨਿਕਲ ਜਾਂਦੀ ਹੈ। ਹਾਲਾਂਕਿ ਕਮੈਂਟ ਸੈਕਸ਼ਨ ਵਿੱਚ ਵੀ ਇਹ ਗੱਲ ਆ ਰਹੀ ਸੀ ਕਿ ਕ੍ਰਾਈਮ ਬਹੁਤ ਵੱਧਦਾ ਜਾ ਰਿਹਾ ਹੈ, ਪ੍ਰਸ਼ਾਸਨ ਕੀ ਕਰ ਰਿਹਾ, ਲੇਕਿਨ ਪ੍ਰਸ਼ਾਸਨ ਨੇ ਦੋ ਦਿਨਾਂ ਦੇ ਅੰਦਰ ਅੰਦਰ ਹੀ ਇਸ ਅੰਨੇ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ। ਕ੍ਰਾਈਮ ਹੋ ਰਿਹਾ ਹੈ, ਲੇਕਿਨ ਕ੍ਰਾਈਮ ਨੂੰ ਜਲਦ ਤੋਂ ਜਲਦ ਟਰੇਸ ਕਰਨ ਦਾ ਕੰਮ ਜਿਹੜਾ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ police S S P doctor Mehtab Singh Virk ਹੋਣਾ ਦੀ ਅਗਵਾਈ ਹੇਠ ਕੰਮ ਕਰ ਰਹੀ ਹੈ ਔਰ ਦੋ ਦਿਨਾਂ ਦੇ ਅੰਦਰ ਅੰਦਰ ਇਸ ਅੰਨੇ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ ਜਾਂਦਾ। ਦੱਸਿਆ ਜਾ ਰਿਹਾ ਹੈ ਕਿ ਸੰਦੀਪ ਅਤੇ ਗੋਲਡੀ ਨਾਮਕ ਦੋ ਵਿਅਕਤੀਆਂ ਨੇ ਜਿਹੜਾ ਰਮੇਸ਼ ਉਰਫ ਭਲਵਾਨ ਦਾ ਕਤਲ ਕੀਤਾ ਸੀ ਔਰ ਇਹ ਵੀ ਦੱਸਿਆ ਜਾ ਰਿਹਾ ਕਿ ਅਪਮਾਨਜਨਕ ਸ਼ਬਦ ਜਿਹੜੇ ਆ ਭਲਵਾਨ ਆ ਜਿਹੜਾ ਉਹ ਸੰਦੀਪ ਦੇ ਪਰਿਵਾਰ ਬਾਰੇ ਬੋਲਦਾ ਸੀ, ਜਿਸ ਦੀ ਰੰਜਿਸ਼ ਨਾਲ, ਜਿਸ ਦਾ ਗੁੱਸਾ ਰੱਖ ਕੇ ਮਨ ਵਿੱਚ ਇਹ ਕਤਲ ਕਰ ਦਿੱਤਾ ਔਰ ਕਤਲ ਜਿਹੜਾ ਦਾਤਰ ਨਾਲ ਕੀਤਾ ਜਾਂਦਾ ਹੈ। ਦੱਸਿਆ ਇਹ ਵੀ ਜਾਂਦਾ ਹੈ ਕਿ ਪਹਿਲਾਂ ਸਵਿਫਟ ਗੱਡੀ ਜਿਹੜੀ ਆ, ਚਿੱਟੇ ਰੰਗ ਦੀ ਗੱਡੀ ਜਿਹੜੀ ਪਿੰਡ ਵੱਲੋਂ ਸ਼ਹਿਰ ਨੂੰ ਆਉਂਦੀ ਹੈ, ਉਸ ਨੂੰ ਟਰੇਸ ਕੀਤਾ ਜਾਂਦਾ ਹੈ, ਉਸ ਨੂੰ ਵੈਰੀਫਾਈ ਕੀਤਾ ਜਾਂਦਾ ਹੈ, ਕਿਉਂਕਿ ਐਸਪੀ ਡਾਕਟਰ ਮੁਕੇਸ਼ ਉਹਨਾਂ ਦੀ ਅਗਵਾਈ ਹੇਠ ਵੱਖੋ ਵੱਖ ਟੀਮਾਂ ਦਾ ਗਠਨ ਕੀਤਾ ਜਾਂਦਾ ਹੈ। ਤਾਂ ਇਹ ਗੱਡੀ ਜਿਹੜੀ ਸਵਿਫਟ ਗੱਡੀ ਹੈ ਟਰੇਸ ਹੁੰਦੀ, ਜਿਸ ਦਾ ਨੰਬਰ ਹੈ C H zero one A C ਬੱਤੀ ਸੱਠ। ਇਹ ਗੱਡੀ ਟਰੇਸ ਹੁੰਦੀ ਹੈ ਤੇ ਉਸ ਤੋਂ ਬਾਅਦ ਪੁਲਿਸ ਦੀ ਟੈਕਨੀਕਲ ਟੀਮਾਂ ਕੰਮ ਕਰਦੀਆਂ, ਵੱਖੋ ਵੱਖ ਐਂਗਲਸ ਤੇ ਕੰਮ ਕੀਤਾ ਜਾਂਦਾ ਤੇ ਦੋ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਜਾਂਦਾ। ਔਰ ਗੱਲ ਇਹੀ ਸਾਹਮਣੇ ਆ ਰਹੀ ਹੈ ਕਿ ਅਪਮਾਨਜਨਕ ਸ਼ਬਦ ਜਿਹੜੇ ਆ ਸੰਦੀਪ ਦੇ ਪਰਿਵਾਰ ਖਿਲਾਫ ਮ੍ਰਿਤਕ ਰਮੇਸ਼ ਕੁਮਾਰ ਕਰਦਾ ਸੀਗਾ ਤੇ ਚੱਲਦੇ ਆ ਇਹ ਵਾਰਦਾਤ ਕੀਤੀ ਗਈ, ਦਾਤਰ ਨਾਲ ਉਸ ਤੇ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਨਾਲ ਦੀ ਨਾਲ ਖਬਰ ਸਾਡੇ ਤੱਕ ਇਹ ਵੀ ਪਹੁੰਚੀ ਹੈ ਕਿ ਸੰਦੀਪ ਜਿਹੜਾ ਆ ਉਸ ਤੇ ਪਹਿਲਾਂ ਵੀ ਤਿੰਨ ਸੌ ਦੋ ਦਾ ਇੱਕ ਪਰਚਾ ਤੇ ਉਸ ਦੇ ਨਾਲ ਦੋ ਪਰਚੇ ਹੋਰ ਵੀ ਹਨ। ਉਹ ਕਿਹੜੇ-ਕਿਹੜੇ ਪਰਚੇ ਹਨ ਤੇ ਕੀ ਸੰਦੀਪ ਜੇਲ੍ਹ ਚੋਂ ਜ਼ਮਾਨਤ ਤੇ ਆਇਆ ਹੋਇਆ ਜਾਂ ਕਿਸ ਤਰੀਕੇ ਉਹ ਬਾਹਰ ਆਇਆ, ਜਿਹੜਾ ਗੋਲਡੀ ਹੈ ਕਿ ਉਸ ਤੇ ਵੀ ਪਹਿਲਾਂ ਕੋਈ ਪਰਚਾ ਹੈ ਕਿ ਨਹੀਂ, ਪੂਰੀ ਜਾਣਕਾਰੀ ਆਪਾਂ press conference ਵਿੱਚ ssp ਡਾਕਟਰ ਮਹਿਤਾਬ ਸਿੰਘ ਵਿਰਕ ਹੋਣਾ ਤੋਂ ਲੈਂਦੇ ਹਾਂ।
ਮਾਣਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਜਦੋਂ ਕੋਈ ਵੀ ਸੈਂਸੇਸ਼ਨਲ ਕ੍ਰਾਈਮ ਡਿਸਟ੍ਰਿਕਟ ਦੇ ਵਿੱਚ ਹੁੰਦਾ ਹੈ, ਤਾਂ ਡਿਸਟ੍ਰਿਕਟ ਪੁਲਿਸ ਉਸ ਨੂੰ ਡਿਟੈਕਟ ਕਰਨ ਲਈ ਪੂਰੇ ਸਿੰਸੀਅਰ ਐਫਰਟਸ ਕਰਦੀ ਹੈ।
ਇਸੇ ਤਰ੍ਹਾਂ ਛੱਬੀ ਸਤਾਈ ਦੀ ਦਰਮਿਆਨੀ ਰਾਤ ਪਿੰਡ ਸ਼ੋਭੂਵਾਲ ਥਾਣਾ ਕਾਠਗੜ੍ਹ ਦੇ ਵਿੱਚ ਇੱਕ ਰਮੇਸ਼ ਕੁਮਾਰ ਉਰਫ ਭਲਵਾਨ ਨਾਮਕ ਵਿਅਕਤੀ ਦਾ ਦੋ ਵਿਅਕਤੀਆਂ ਨੇ ਕਤਲ ਕਰ ਦਿੱਤਾ। ਇਸ ਤੋਂ ਬਾਅਦ S P D, D S P D, D S P Balachaur, C I A incharge ਤੇ ਐਸ ਐਚ ਓ ਕਾਠਗੜ੍ਹ ਦੀ ਇੱਕ ਟੀਮ ਬਣਾਈ ਗਈ। ਇਹਨਾਂ ਟੀ ਇਸ ਟੀਮ ਨੇ ਟੈਕਨੀਕਲ ਇਨਪੁਟਸ ਤੇ ਹਿਊਮਨ ਇੰਟ ਦੀ ਮਦਦ ਨਾਲ ਦੋ ਵਿਅਕਤੀਆਂ ਨੂੰ ਟਰੇਸ ਕੀਤਾ ਤੇ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਦੇ ਨਾਮ ਇੱਕ ਸੰਦੀਪ ਕੁਮਾਰ ਪੁੱਤਰ ਰੂਪ ਲਾਲ, ਇਹ ਜਿਹੜਾ ਉਸੇ ਪਿੰਡ ਦਾ ਰਹਿਣ ਵਾਲਾ ਥਾਣਾ ਕਾਠਗੜ੍ਹ ਦਾ, ਤੇ ਦੂਸਰਾ ਗੋਲਡੀ ਪੁੱਤਰ ਰਾਮਪਾਲ, ਇਹ ਵੀ ਪਿੰਡ ਸ਼ੋਭੂਵਾਲ ਥਾਣਾ ਕਾਠਗੜ੍ਹ ਦਾ ਰਹਿਣ ਵਾਲਾ। ਇਹਨਾਂ ਨੇ ਜੋ ਉਸ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਦਾਤਰ ਵਰਤੀਆਂ ਸੀਗੀਆਂ ਦੋ, ਉਹ ਵੀ ਇਹਨਾਂ ਕੋਲੋਂ ਰਿਕਵਰ ਹੋ ਗਈਆਂ ਤੇ ਇੱਕ ਸਵਿਫਟ ਗੱਡੀ ਦਾ ਇਹਨਾਂ ਨੇ ਇਸਤੇਮਾਲ ਕੀਤਾ ਸੀ, ਉਹ ਵੀ ਅਸੀਂ ਰਿਕਵਰ ਕਰ ਲਈ ਤੇ ਦੋਵਾਂ ਦੋਵੇਂ ਬੰਦੇ ਜਿਹੜੇ ਹੈਗੇ ਅਰੈਸਟ ਹੋ ਗਏ।
ਸਰ, ਮਾਰਨ ਦਾ ਕਾਰਨ ਕੀ ਸੀ?
ਇਹਦੇ ਵਿੱਚ ਜੋ ਸਾਹਮਣੇ ਆਇਆ ਹੈਗਾ, ਜੋ ਸੰਦੀਪ ਕੁਮਾਰ ਸੀਗਾ, ਉਹਦੀ ਵਜ੍ਹਾ ਰੰਜਿਸ਼ ਇਹ ਸੀਗੀ ਕਿ ਇਹ ਇਹਨੂੰ ਪਰਸਨਲ ਕਮੈਂਟਸ ਬਹੁਤ ਕਰਦਾ ਸੀ। ਇਹਦੇ ਕਹਿਣਾ ਹੈਗਾ ਕਿ ਮੇਰੇ ਪਰਿਵਾਰ ਬਾਰੇ ਬਹੁਤ ਗਲਤ ਬਿਆਨਬਾਜ਼ੀ ਕਰਦਾ ਸੀ, ਜਿਨ੍ਹਾਂ ਕਰਕੇ ਇਹਨਾਂ ਦੇ ਵਿੱਚ ਪਹਿਲਾਂ ਵੀ ਮਨਮੁਟਾਵ ਰਹਿੰਦਾ ਸੀਗਾ। ਤਾਂ ਉਸ ਦਿਨ ਇਹਨੇ ਤੈਸ਼ ਦੇ ਵਿੱਚ ਆ ਕੇ, ਗੁੱਸੇ ਦੇ ਵਿੱਚ ਆ ਕੇ ਉਸ ਦਾ ਕਤਲ ਕਰ ਦਿੱਤਾ। ਜੋ ਗੋਲਡੀ ਹੈ, ਉਹ ਸੰਦੀਪ ਦਾ ਦੋਸਤ ਹੈ, ਉਹਨੇ ਆਪਣੇ ਦੋਸਤ ਦਾ ਇਸ ਕੰਮ ਦੇ ਵਿੱਚ ਸਾਥ ਦਿੱਤਾ।
ਸਰ, ਦੋ ਸਾਲ ਪਹਿਲਾਂ ਜੋ ਭਲਵਾਨ ਦੀ ਲੜਾਈ ਹੋਈ ਸੀ, ਉਹ ਸੰਦੀਪ ਨਾਲ ਹੀ ਹੋਈ ਸੀਗੀ ਜੀ?
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ। ਉਹ 'ਚ ਲੱਗਦਾ ਹੈਗਾ ਕਿ ਹਾਂ, ਮੈਂ ਜਿੱਦਾਂ ਦੱਸਿਆ ਕਿ ਪਹਿਲਾਂ ਵੀ ਇਹਨਾਂ ਦਾ ਮਨਮੁਟਾਵ ਰਹਿੰਦਾ, ਪਹਿਲਾਂ ਵੀ ਇਹਨਾਂ ਨੇ ਆਪਸ 'ਚ ਥੋੜ੍ਹਾ ਮੋਟਾ ਇਹਨਾਂ ਦਾ ਝਗੜਾ ਹੋਇਆ। ਕਿ ਤੁਸੀਂ ਉਸੇ ਸਪੈਸੀਫਿਕ ਗੱਲ ਕਰ ਰਹੇ ਹੋ, ਉਹ ਅਸੀਂ ਦੇਖ ਰਹੇ ਹਾਂ, ਵੈਰੀਫਾਈ ਕਰ
ਪਹਿਲੇ ਵੀ
ਸਰ, ਘਟਨਾ ਵਾਲੇ
ਰਹੇ
ਕੋਈ ਮਾਮਲੇ ਦਰਜ ਹੈ?
ਦਿਨ ਪਤਾ ਨਹੀਂ ਸੀ ਰਮੇਸ਼ ਦਾ ਪਿਛੋਕੜ ਕਿ ਹੁਣ ਪਤਾ ਲੱਗ ਗਿਆ ਉਹਦਾ ਪਿਛੋਕੜ ਕਿੱਥੇ ਦਾ ਜੀ?
ਹਾਂ। ਰਮੇਸ਼ ਬਾਰੇ ਜਿੰਨਾ ਹੁਣ ਤੱਕ ਸਮਝ ਆਇਆ ਜੀ, ਉੱਥੇ ਹੀ ਲੋਕਲ ਉਹ ਕਾਫੀ ਸਮੇਂ ਤੋਂ ਰਹਿ ਰਿਹਾ ਹੈਗਾ, ਬਟ ਪਿੱਛੋਂ ਕਿੱਥੇ ਕਿਹੜੇ ਪਿੰਡ ਤੋਂ ਬਿਲੋਂਗ ਕਰਦਾ ਉਹ ਹਜੇ ਤੱਕ ਵੈਰੀਫਾਈ ਨਹੀਂ ਹੋਇਆ ਜੀ। ਇਹ ਉਸ
ਸੰਦੀਪ ਸੰਦੀਪ ਕਿਤਨੇ ਮਾਮਲੇ ਦਰਜ ਨੇ?
ਸੰਦੀਪ ਤੇ ਇੱਕ ਪਹਿਲਾਂ ਵੀ ਜਿਹੜਾ ਥਾਣਾ ਪੋਜੇਵਾਲ ਦੇ ਵਿੱਚ ਦੋ ਹਜ਼ਾਰ ਬਾਰਾਂ ਦੇ ਵਿੱਚ ਤਿੰਨ ਸੌ ਦੋ ਦਾ ਮਾਮਲਾ ਦਰਜ ਹੈ, ਉਸ ਤੋਂ ਇਲਾਵਾ ਦੋ ਐਫ ਆਈ ਆਰ ਉਸ 'ਤੇ ਹੋਰ ਦਰਜ ਹੈਗੀਆਂ।
ਕੋਈ ਕੋਈ ਸਜ਼ਾ ਹੋਇਆ ਤਿੰਨ ਸੌ ਦੋ ਮਾਮਲੇ 'ਚ ਕਿ ਹਾਲੇ ਤੱਕ?
ਤਿੰਨ ਸੌ ਦੋ ਮਾਮਲੇ 'ਚ ਜੀ ਉਹਨੂੰ ਸਜ਼ਾ ਹੋ ਗਿਆ ਹੈਗਾ ਅਤੇ ਉਹ ਇਸ ਵਕਤ ਜ਼ਮਾਨਤ 'ਤੇ ਹੈਗਾ, ਨੌ ਸਾਲ ਦੀ ਸਜ਼ਾ ਉਹਨੇ ਕੱਟ ਲਈ ਹੈ, ਇਸ ਵਕਤ ਬਾਅਦ ਜ਼ਮਾਨਤ 'ਤੇ।
ਸਰ, ਗੱਡੀ ਕਿਰਾਏ 'ਤੇ ਲੈ ਕੇ ਗਏ ਸੀ ਕਿ ਜਾਂ ਉਹਨਾਂ ਦੀ ਆਪਣੀ ਹੈਗੀ ਹੈ?
ਇਹ ਜਿਹੜੀ ਗੱਡੀ ਹੈਗੀ ਹੈ ਵਾਈਟ ਸਵਿਫਟ, ਇਹ ਇਹਦੀ ਸੰਦੀਪ ਦੀ ਹੈਗੀ ਹੈ, ਇਹ ਆਪ ਹੀ ਯੂਜ਼ ਕਰਦਾ ਸੀਗਾ, ਤਾਂ ਉਹ ਵੀ ਇੱਕ ਕਾਰਨ ਰਿਹਾ ਇਹਨਾਂ ਨੂੰ ਆਇਡੈਂਟੀਫਾਈ ਕਰਨ ਦਾ।
ਸਰ, ਇਹਦੇ ਇਹਦੇ ਕਲੂ ਕਿੱਥੋਂ ਮਿਲੇ ਸਰ ਇਹਨਾਂ ਦੇ?
ਰਿਮਾਂਡ ਮਿਲਿਆ ਸਰ?
ਕਿਉਂਕਿ ਰਾਤ ਦੀ ਵਾਰਦਾਤ ਹੈਗੀ ਬਾਰਾਂ ਵਜੇ ਦੀ, ਔਰ ਸੀਸੀਟੀਵੀ ਕੈਮਰੇ 'ਚ ਵੀ ਜਿਹੜੀਆਂ ਪਿਕ ਜਿਹੜੀਆਂ ਆਈਆਂ, ਉਹ ਕਲੀਅਰ ਨਹੀਂ ਸੀ।
ਬਿਲਕੁਲ ਜੀ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਕੁਛ ਹਿਊਮਨ ਇੰਟ ਨਾਲ ਅਤੇ ਕੁਛ ਟੈਕਨੀਕਲ ਇਨਪੁਟਸ ਦੀ ਮਦਦ ਨਾਲ ਜਿਹੜੇ ਇਹਨਾਂ ਦੇ ਕਲੂ ਮਿਲੇ ਹੈ, ਉਹ ਕੁਛ ਇਨਵੈਸਟੀਗੇਸ਼ਨ ਦਾ ਪਾਰਟ ਹੈ, ਅਸੀਂ ਇਸ ਟਾਈਮ ਨਹੀਂ ਸ਼ੇਅਰ ਕਰ ਸਕਦੇ ਉਹਦੇ।
ਰਿਮਾਂਡ ਤਾਂ ਲਿਆ ਗਿਆ ਸਰ?
ਹਾਂਜੀ ਹਾਂ, ਇਹਨਾਂ ਨੂੰ ਪੇਸ਼ ਕਰਕੇ ਅਸੀਂ ਰਿਮਾਂਡ 'ਤੇ ਲੈ ਕੇ ਮਿਲੂਗੇ। ਹਜੇ ਪੇਸ਼ ਕਰਨਾ ਹੈਗਾ ਜੀ, ਪੇਸ਼ ਕਰਕੇ ਜਦ ਜਿੰਨੇ ਦਿਨ ਦਾ ਵੀ ਰਿਮਾਂਡ ਮਿਲੇਗਾ ਉਹ ਤੁਹਾਨੂੰ ਅਸੀਂ ਕਨਵੇ ਕਰ।